ਕੇ ਨਾਲ।
ਲਾ ਇੱਧਰ ਦੇਖਣਾ ਹੀ ਲਾ ਕੇ। ਇੱਧਰ ਦੇਖਿਓ ਲਾ ਕੇ। ਬਾਪੂ ਜੀ, ਇੱਧਰ ਦੇਖਿਓ। ਤੈਨੂੰ ਕਿਹਨੇ ਕਿਹਾ ਸੀ ਫਲੈਸ਼ ਕਰ ਦੇ? ਸਿੱਧੀ ਫਲੈਸ਼ ਮਾਰ ਕੇ ਕੰਮ ਕਰ।
ਆ ਇਧਰੋਂ ਧਿਆਨ ਦੇ।
ਹਾਂਜੀ, ਇੱਧਰ ਦੇਖਿਓ, ਇੱਧਰ ਹੱਥ ਲਾ ਕੇ।
ਤੁਸੀਂ ਆਂਟੀ ਹੱਥ ਅੱਗੇ ਨਾ ਕਰੋ।
ਆਹ ਦੇਖਿਓ ਸਾਹਮਣੇ ਇੱਧਰ। ਬਾਪੂ ਜੀ, ਇੱਧਰ ਦੇਖਿਓ। ਇੱਧਰ ਦੇਖਣਾ ਜੀ, ਇੱਧਰ ਦੇਖੋ। ਠੀਕ ਹੈ ਜੀ, ਬਸ ਠੀਕ ਹੈ ਭਾਈ, ਆਪਣੇ ਆਪ ਸੈੱਟ ਕਰ ਲਓ।
ਕਰ ਲਓ ਭਾਜੀ, ਸੈੱਟ ਕਰ ਲਓ ਆਪਣੇ ਆਪ।
ਅੱਗੇ ਕਰੋ ਜੀ। ਵਾਹ, ਹੋ ਗਿਆ।
ਤੂੰ ਖੜਾ ਹੋ ਜਾ, ਖੜਾ ਹੋ, ਖੜਾ ਹੋ, ਖੜਾ ਹੋ।
ਇੱਧਰ ਆ ਜਾ, ਤੂੰ ਕੀ ਕਰਦਾ?
ਇੱਧਰ ਦੇਖਿਓ। ਹਾਂਜੀ, ਇੱਧਰ।
ਖਿਲਾ ਦੋ, ਖਿਲਾ ਦੋ, ਖਿਲਾ ਦੋ। ਖਾ ਲਓ ਵੀਰੇ, ਖਾ ਲਓ ਯਾਰ, ਥੋੜਾ ਜਿਹਾ ਮੋਮੋ ਬਣ ਗਿਆ।
ਕਹਿੰਦਾ ਮਾਹੌਲ ਬਣ ਜੂਗਾ।
ਹਾਂਜੀ, ਹੋ ਗਿਆ ਜੀ।
ਹੋ ਗਿਆ ਜੀ, ਹੋ ਗਿਆ।
ਹੁਣ ਇੱਧਰ।